ਅਹ ਤੇ ਅੱਜ ਆਪਾਂ ਆਏ ਆ ਕਿੱਥੇ ਨਾਭੇ ਆ ਨਾ। ਆਉਂਦਾ ਹੀ ਬਾਈ ਇੱਥੇ ਫਿਜ਼ੀ ਫਿਜ਼ੀਓਥੈਰੇਪੀ ਵਾਲੇ ਕੋਲ ਚਲੇ ਗਿਆ। ਤੇ ਬਾਈ ਕੀ ਕਹਿੰਦੇ ਉਹ?
ਮਾਰੀ ਇੱਥੇ ਦਰਦ ਹੁੰਦਾ ਕਹਿੰਦਾ ਸ਼ੋਲਡਰ 'ਚ ਬਾਹਰ ਜੀ।
ਹੂੰ।
ਕਹਿੰਦਾ ਅੱਛਾ ਉਹ ਕੁੜੀ ਜੀ ਚੈੱਕ ਕਰਨ ਲੱਗ ਗਈ। ਨਹੀਂ ਤੁਹਾਡਾ ਤਾਂ ਆਹ ਆਹੀ ਨਹੀਂ ਸੈੱਟ ਹੈਗਾ ਪੋਜੀਸ਼ਨ 'ਚ ਅਸਲ 'ਚ ਹੈ ਹੀ ਨਹੀਂ। ਮੈਨੂੰ ਹਾਸੀ ਆ ਗਈ। ਉਹਦੇ ਬਾਅਦ 'ਚ ਮੈਂ ਕਿਹਾ ਮੈਂ ਇੱਥੇ ਨਹੀਂ ਦਰਦ ਹੁੰਦਾ ਜੀ ਥੋੜਾ ਨੀਚੇ ਹੁੰਦਾ। ਕਹਿੰਦੀ ਤੁਸੀਂ ਕਹਿੰਦੇ ਸ਼ੋਲਡਰ 'ਚ ਹੁੰਦਾ।
ਫੇਰ?
ਬਾਈ ਬਾਅਦ 'ਚ ਐਕਸਰਸਾਈਜ਼ ਦੱਸਣ ਲੱਗ ਗਈ। ਮੈਂ ਤਾਂ ਡੇਲੀ ਕਰਦੇ ਸੀ ਦਰਦ ਨਹੀਂ ਹੁੰਦਾ।
ਨਹੀਂ ਫਿਰ ਉਹਨੇ ਕੀ ਕਿਹਾ ਵੀ ਤੁਸੀਂ ਕੀ ਕਰਾ ਲਓ?
Neuro
ਕੀ?
ਹਾਂ, ਤੁਸੀਂ ਨਹੀਂ ਤੁਸੀਂ ਕੀ
Neuro neuro
ਉਹ ਕੀ ਹੁੰਦਾ?
ਕਹਿਣਾ ਚਾਹੋਗੇ ਇਹਦੇ ਬਾਰੇ ਜੋ ਵੀ ਇਹ ਕਹਿ ਰਹੇ ਵੀ ਥੈਰੇਪੀ ਵਾਲੇ ਹੈਗੇ ਨੇ ਚਿਹਰੇ?
ਇਹ ਇਹ ਕਹਿੰਦਾ ਸੁਣ ਲਾ।
ਹਾਂ ਹਾਂ।
ਪਤਾ ਕੀ ਚੱਕਰ ਹੋਇਆ ਤੈਨੂੰ ਮੈਂ ਦੱਸਦਾ ਅਸਲ ਚ।
ਹੂੰ।
ਉਹ ਉਹ ਕਹਿੰਦੇ ਵੀ ਤੁਸੀਂ ਹੁਣ ਤੱਕ ਦਿਖਾਇਆ ਕਿਉਂ ਨਹੀਂ ਵੀ ਪ੍ਰੋਬਲਮ ਕਿਉਂ ਆ? ਇਹ ਤਾਂ ਉਹ ਭਾਲਦਾ ਵੀ ਮੇਰਾ ਵਿਆਹ ਹੋਵੇ ਮੇਰਾ 5 ਲੱਖ ਵਾਲਾ ਕਾਰਡ ਬਣੇ ਤਾਂ ਮੈਂ ਇਲਾਜ ਕਰਾਵਾਂ। ਉਹ ਇਕੱਲੇ ਬੰਦੇ ਦਾ ਬਣਦਾ ਨਹੀਂ ਨਾ ਫੈਮਿਲੀ ਦਾ ਬਣਦਾ।
ਹੂੰ।
ਤੇ ਉਹ ਤਾਂ ਪੁੱਛ ਗਿੱਛ ਹੈ ਨਹੀਂ ਫਿਰ ਪੈਸਾ ਧੇਲਾ ਆਪਣਾ ਕੋਈ ਹੈ ਨਹੀਂ।
ਨਹੀਂ। ਹਾਂ।
ਆਪਾਂ ਤਾਂ ਉਹੀ ਆ।
ਜੋ ਮਰਜ਼ੀ ਹੋ ਜੇ ਨੀਲੇ ਡੱਬੇ 'ਚ ਪੈਕ ਨਹੀਂ ਹੋਣਾ ਇਸ ਕਰਕੇ ਵਿਆਹ ਨਹੀਂ ਕਰਾਉਣਾ।
10 ਲੱਖ ਸੁਣ ਲਾ 10 ਲੱਖ ਰੁਪਇਆ ਕਰਤਾ ਭਗਵੰਤ ਮਾਨ ਨੇ ਹੁਣ ਕਰਾ ਲਾ।
ਹਾਂ। ਲੋੜ ਹੀ ਨਹੀਂ ਬਸ।
ਇਲਾਜ ਕਰਾ ਲਾ ਕਾਰਡ ਤੇ ਪੀਲਾ ਕਾਰਡ ਨੀਲਾ ਕਾਰਡ ਜਿਹੜਾ ਮਰਜ਼ੀ ਉਹ ਤੋਂ ਸਾਰਾ ਚੱਲੂ।
ਅੱਛਾ।
ਵੀਰੇ ਆਪਾਂ ਨੂੰ ਤਾਂ ਉਹੀ ਹਿਸਾਬ ਆ।
ਗੱਲਾਂ ਹੁੰਦੀਆਂ ਇਹਨਾਂ ਨੂੰ ਬਾਈ ਇਹਨਾਂ ਦੇ ਹੋਣੇ ਵਾਲੇ ਨਾ ਵਿਆਹ।
ਗੱਲਾਂ ਦਾ ਹੋਣੀ
ਇਹਨਾਂ ਦੇ
ਇਹਨਾਂ ਦੇਖ ਇਹ ਤੋਂ ਮੈਂ 5 ਸਾਲ ਛੋਟਾ ਹੈ ਠੀਕ ਹੈ ਬਾਈ ਇਹ ਤੋਂ 4 ਸਾਲ ਛੋਟਾ ਹੈ ਕਿੰਨਾ ਲਾ ਲਓ।
ਇਹ ਤਾਂ ਫਿਰ ਸਾਲ ਵੀਹ ਦੇ ਸਾਲ ਲੈ ਲਓ 98 ਤੇ 99 ਵਿੱਚ ਇੱਕ ਸਾਲ ਦਾ ਫ਼ਰਕ।
ਬਾਈ ਸੱਚ ਨਹੀਂ ਦੱਸੀ ਦਾ ਹੁੰਦਾ
ਸੱਚ ਦੱਸਣਾ ਪੈਂਦਾ ਤੁਸੀਂ ਜ਼ਿਆਦਾ ਕਰ ਰਹੇ ਹੋ।
95 98 ਦਾ ਫ਼ਰਕ ਹੀ ਨਹੀਂ।
ਹਾਂ।
ਉਹ ਤੋਂ 4 ਸਾਲ ਇੱਧਰ 1 ਸਾਲ। ਨਹੀਂ ਫਿਰ ਤੂੰ Neuro ਨਾਮ ਪਹਿਲੀ ਵਾਰ ਸੁਣਿਆ ਹੋਣਾ ਹੈ ਨਾ ਵੀ ਜਿਵੇਂ ਉਹ ਕਹਿੰਦੇ ਕਰਾ ਲਿਓ ਵੀ ਉਹਨਾਂ ਨੂੰ ਉਹਨਾਂ ਨੂੰ ਕੌਣ ਦੱਸੇ ਵੀ ਇਸ ਤਾਂ ਤੇਲ ਵੀ ਪੈਸੇ ਮੰਗ ਕੇ ਪਾ ਕੇ ਲੈ ਕੇ
ਲੰਬਾ ਪਾ ਕੇ ਐਕਸਰਸਾਈਜ਼
ਮੰਗਣ ਵਰਗਾ ਜਲਦੀ।
ਹੈ ਅਸੀਂ ਕਿ ਅਸੀਂ ਕਿੱਥੋਂ ਥੈਰੇਪੀਆਂ ਕਰਾ ਲਾਂਗੇ ਦੱਸ ਇਸ ਤਾਂ ਵੀ ਯੂਨੀਵਰਸਿਟੀ ਵੀ ਉਹ ਕ- ਕੀ ਕਾਰਡ ਜੇ ਬਣਾ ਕੇ ਫ੍ਰੀ ਚ ਚਲੇ ਜਾਂਦੇ ਆ।
ਓ ਯਾਰ। ਸਾਡੀ ਸ਼ਕਲ ਹੈਗੀ Neuro ਕਰਾਉਣੇ ਵਾਲੀ।
ਸ਼ਕਲ ਤਾਂ ਤੁਹਾਡੀ ਅੰਦਰ ਬਹਿਣੇ ਵਾਲੀ ਵੀ ਨਹੀਂ ਉਹ ਦੇਖ ਵੀ।
ਬਾਈ ਇੱਕ ਗੱਲ ਹੈ ਕੂਲਰ 'ਚ ਉੱਪਰ ਫੁਹਾਰਾ ਲਵਾਇਆ ਹੋਇਆ ਸੀ ਨੇ ਜਗ੍ਹਾ ਬੜਿਆ ਬਾਈ।
ਬਾਈ ਦੇਖ ਟੈਂਟਣ ਆਹ ਦੇਖੋ ਜੀ ਉੱਪਰ ਜਾਂਦਾ ਏਸੀ ਨਾਲੋਂ ਠੰਡਾ ਏਸੀ ਕੀ ਕੀ ਇਹਦਾ ਮੁਕਾਬਲਾ ਕਰ ਲੂ ਏਸੀ?
ਬਾਬਾ ਨਾਨਕ ਨਾਮ।